ਹਾਂਜੀ, ਕੀ ਹਾਲ ਆ ਜੀ? 29 ਮਈ 2024 ਦੀਆਂ ਬਾਜ਼ੀਆਂ ਦੇ ਆਪਾਂ ਨਤੀਜੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਹਾਂਜੀ, ਪਿੰਡ ਆ ਗਿਆ ਲਹਿਰਾ ਬੇਗਾ ਬਠਿੰਡਾ। 28 ਉੱਡੇ ਸੀਗੇ ਜੀ, 10,000 ਮੁੱਢ ਨੂੰ। 1:40 ਤੇ ਬਾਜੀ ਨਿਬੜ ਗਈ ਜੀ। T2 Kotman fridge plus ਸਾਂਝੀ, ਬੱਲੂ ਮੋੜ ਵਾਸ਼ਿੰਗ ਮਸ਼ੀਨ ਪਲੱਸ ਸਾਂਝੀ ਤੇ ਜਗਦੀਪ ਸੇਮਾ ਕੂਲਰ, ਤੇਜਾ ਕਣੀਆਂ LCD ਤੇ ਲਾਡੀ ਵੜਿੰਗ ਕੱਪ ਜੀ। ਪਹਿਲੇ ਦੋਵਾਂ ਦੀ ਸਾਂਝੀ ਹੋ ਗਈ ਸੀਗੀ ਜੀ। ਫਿਰ ਆ ਗਿਆ ਜੀ 29 ਮਈ 2024, ਪਿੰਡ ਸੰਘਰੇੜੀ। 100 ਕਬੂਤਰ ਉੱਡਿਆ ਸੀਗਾ ਜੀ, 1700 ਮੁੱਢ ਨੂੰ। 2:20 ਤੇ ਬਾਜੀ ਨਿਬੜ ਗਈ ਜੀ। ਪਹਿਲਾ ਨਾਮ ਬਣਾਇਆ ਜੀ ਬਬਲੂ ਕਪਿਆਲ LCD, ਦੂਜਾ ਨੰਬਰ ਬਣਾਇਆ ਜੀ ਜੋਤ ਫੱਗੂਵਾਲ ਕੱਪ ਜੀ। ਇਹ ਸਾਂਝੀ ਨਹੀਂ ਹੋਈ ਸੀਗੀ ਬਾਜੀ। ਪਿੰਡ ਬਡੇਵਾਲੀ ਮੋਰਿੰਡਾ, 140 ਉੱਡੇ ਸੀਗੇ ਜੀ, 4200 ਮੁੱਢ ਨੂੰ ਜੀ। 3:10 ਤੇ ਬਾਜੀ ਨਿਬੜ ਗਈ ਜੀ। ਪੰਜ ਕਬੂਤਰਾਂ ਦੀ ਹੋ ਗਈ ਸੀਗੀ ਸਾਂਝੀ। ਪ੍ਰੀਤ ਟੋਡਰ ਮਾਜਰਾ ਮੋਟਰਸਾਈਕਲ, ਚੀਨੇ ਮਾਨਸੇ ਦਾ ਗਰੁੱਪ ਜੀ। ਬਣੀ ਝੱਲੀਆਂ, ਫਕੀਰ ਚੰਦ 25 ਸੈਕਟਰ, ਬਲਜਿੰਦਰ ਸਾਨੀਪੁਰ ਤੇ ਦੱਲੀ ਫਤਿਹਪੁਰ ਜੱਟਾ। ਪੰਜਾਂ ਕਬੂਤਰਾਂ ਦੀ ਸਾਂਝੀ ਹੋਈ ਸੀਗੀ ਜੀ। ਫਿਰ ਆ ਗਿਆ ਜੀ ਪਿੰਡ ਦਾਦੂ ਮਾਜਰਾ ਫਤਿਹਗੜ੍ਹ ਸਾਹਿਬ। 66 ਕਬੂਤਰ ਉੱਡੇ ਸੀਗੇ ਜੀ, 1700 ਮੁੱਢ ਨੂੰ। 10 ਕਬੂਤਰਾਂ ਦੀ ਬਾਜੀ ਹੋ ਗਈ ਸਾਂਝੀ। 3:15 ਤੇ ਬਾਜੀ ਨਿਬੜੀ ਜੀ। ਪਹਿਲਾ ਆ ਗਿਆ ਜੀ ਸੰਧੂ ਪਛੜ ਫਰਿੱਜ, ਸਾਹਿਬਜੋਤ ਕੂਲਰ ਜੀ, ਸੰਧੂ ਪਛੜ ਦੂਜੇ। ਫਿਰ ਤੀਜਾ ਆ ਗਿਆ ਜੀ ਪੱਖਾ, ਸੋਨੂੰ ਝਾਂਪਰ, ਪ੍ਰੀਤਾ ਲੋਹਾਰੀ, ਗੱਗੀ ਖੇੜੀ, ਗੁਰਜਿੰਦਰ ਪਗੜਾਣਾ, ਬਿੰਦਰ ਲੋਚਮਾ, ਬੱਬੀ ਮਹੰਦੀਆਂ ਤੇ ਦੀਪੀ ਮਾਨਕ ਮਾਜਰਾ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ। ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ।